ਜਦੋਂ ਵੀ ਨਡਾਲਾ ਤੋਂ ਬਾਹਰ ਤੋਂ ਛੜਕ ਦੀ ਗੱਲ ਕੀਤੀ ਜਾਂ ਤਾਂ ਤੱਕ ਲਈ ਜਿੱਦਾਂ ਹੋਰ ਤੁਸੀਂ ਟੈਂਡਰ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਟਾਈਮ ਹੋ ਗਿਆ ਨਾ ਟੈਂਡਰ ਦਾ ਨੰਬਰ ਪਰੇ ਥੋੜਾ ਜਿਹਾ ਤਾਂ ਮੈਂ ਜੀ 23 ਜਿਹੜੀਆਂ ਜਿਹੜੀ ਹੁੰਨਾਂ ਕਿ ਹੱਡੀ 23 ਤਰੀਕ ਨੂੰ ਮੈਂ ਕੀਤਾ ਸੀਗਾ ਅਨਾਉਂਸ ਜਿਹੜਾ ਨਡਾਲੇ ਜਦੋਂ ਆਪਾਂ ਚੈੱਕ ਵੰਡਦੇ ਸੀਗੇ ਕਿ ਆਪਾਂ ਹਫਤੇ ਦੇ ਅੰਦਰ ਅੰਦਰ ਜਿਹੜਾ ਟੈਂਡਰ ਫਲੋਟ ਕਰ ਦੇਣਾ ਤਾਂ 23 ਤਰੀਕ ਨੂੰ ਕਿਹਾ ਤਾਂ 24 ਤਰੀਕ ਨੂੰ ਅਗਲੇ ਦਿਨ ਹੀ ਆਪਾਂ ਜਿਹੜਾ ਟੈਂਡਰ ਫਲੋਟ ਕਰਤਾ ਸੀਗਾ ਟੈਂਡਰ ਵੀ ਦੇਖ ਸਕਦੇ ਆਂ ਆਨਲਾਈਨ ਜਾ ਕੇ ਵੀ ਚੈੱਕ ਕਰ ਲਿਆ ਇਹ 29 ਦਸੰਬਰ ਨੂੰ ਇਹ ਟੈਂਡਰ ਖੁੱਲਣਾ ਹੈ ਤੇ ਸਾਡੀ ਕੋਸ਼ਿਸ਼ ਹੈ ਕਿ ਵਿਦਨ 10 15 ਡੇਜ਼ ਜਿਹੜੇ ਉਹਨਾਂ ਨੂੰ ਟੈਂਡਰ ਅਲਾਟਮੈਂਟ ਲੈਟਰ ਦੇ ਕੇ ਤੇ ਆਪਾਂ ਜਿਹੜਾ ਆ ਕੰਮ ਇਹਦਾ ਸ਼ੁਰੂ ਕਰਾ ਦਈਏ ਇੱਕ ਚੀਜ਼ ਜ਼ਰੂਰ ਸਾਰਿਆਂ ਨੂੰ ਦੱਸਣਾ ਚਾਹੁੰਦਾ ਆ ਕਿ ਇਹ ਜਿਹੜਾ ਨਾ ਮੇਰੇ ਫਾਦਰ ਸਾਹਿਬ ਦੇ ਟਾਈਮ ਦੇ ਦੌਰਾਨ ਜਿਹੜਾ ਆ ਉਦੋਂ ਕੁਲਦੀਪ ਢਾਲੀਵਾਲ ਜੀ ਮਨਿਸਟਰ ਸੀਗੇ ਉਦੋਂ ਇਹਦੇ ਲਈ 42 ਕਰੋੜ ਰੁਪਏ ਅਪਰੂਵ ਹੋਇਆ ਸੀਗਾ ਉਹਦੇ ਵਿੱਚ ਕੁਝ ਕੰਡੀਸ਼ਨਸ ਸੀਗੀਆਂ ਕੁਝ ਸ਼ਰਤਾਂ ਸੀਗੀਆਂ ਜਿਹੜੀਆਂ ਪੂਰੀਆਂ ਕਰਨੀਆਂ ਫਿਰ ਹੋਣਾ ਸੀ ਕੰਮ ਪਰ ਉਹਦੇ ਵਿੱਚ ਕੁਝ ਸਿਆਸੀਕਰਨ ਕਰਕੇ ਤੇ ਕਈ ਬੰਦਿਆਂ ਦੀਆਂ ਲਿਖਤੀ ਸ਼ਿਕਾਇਤਾਂ ਕਰਕੇ ਓਬਜੈਕਸ਼ਨਸ ਕਰਕੇ ਜਿਹੜਾ ਉਹ ਕੰਮ ਲਟਕਦਾ ਆ ਰਿਹਾ ਸੀ ਤਾਂ ਮੇਰੀ ਤੇ ਕੋਸ਼ਿਸ਼ ਇਹੀ ਸੀ ਕਿ ਬਈ ਉਹਨੂੰ ਹੀ ਤੋੜ ਚੜਾਈਏ ਕਿਉਂਕਿ ਉੱਚ ਸਾਨੂੰ ਇਹ ਫਾਇਦਾ ਸੀਗਾ ਕਿ ਉਹਦੇ ਨਾਲ ਨਾ ਰੋਡ ਚੌੜੀ ਵੀ ਹੋਣੀ ਸੀ ਮੈਨੂੰ ਇਹ ਜੇ ਕਹਸੋ ਕੋ ਇੰਨੇ ਪੈਸੇ ਸੀਗੇ ਕਿ ਆਪਾਂ ਭਾਵੇਂ ਉਹਨੂੰ ਜਿਹੜਾ ਆ ਮਲਟੀਪਲ ਲੀਨਸ ਬਣਾ ਲੈਂਦੇ ਵਿੱਚ ਡਿਵਾਈਡਰ ਬਣਦਾ ਆਵਾਜਾਈ ਬੜੀ ਖੁੱਲੀ ਹੁੰਦੀ ਪਰ ਹੁਣ ਸਿਚੁਏਸ਼ਨ ਇਹਨਾਂ ਨੇ ਆਪਣੀ ਸਿਆਸੀ ਲੜਾਈ ਦੇ ਚੱਕਰ ਦੇ ਵਿੱਚ ਕਈ ਮੈਂ ਕਹੂੰਗਾ ਉਹਨਾਂ ਦੀ ਆਪਣੀ ਆਪਣੀ ਹਰ ਬੰਦੇ ਦੀ ਅਕਲ ਹੈ ਕਿਉਂਕਿ ਅਲਟੀਮੇਟਲੀ ਫਾਇਦਾ ਤੇ ਲੋਕਾਂ ਨੂੰ ਹੋਣਾ ਸੀਗਾ ਪਰ ਆਪਣੀ ਰੰਗ ਕੱਢਣ ਦੇ ਚੱਕਰ 'ਚ ਜਿਹੜਾ ਨੁਕਸਾਨ ਕੀਤਾ ਫਿਰ ਅਸੀਂ ਉਹ ਪੂਰਾ ਪਲਾਨ ਸਕ੍ਰੈਪ ਕਰਕੇ ਜਿਹੜਾ ਹੈ ਨਵੇਂ ਸਿਰੇ ਤੋਂ ਜਿਹੜਾ ਹੈ ਟੋਟਲੀ ਨਵਾਂ ਪ੍ਰਪੋਜ਼ਲ ਬਣਾ ਕੇ ਜਿਹੜਾ ਇਹ ਟੈਂਡਰ ਫਲੋਟ ਕੀਤਾ ਤੇ ਜਿਹੜੀ ਇਹ ਵੀ ਕੰਸਟਰਕਸ਼ਨ ਸਟਾਰਟ ਕਰ ਦਿੱਤੀ ਜਾਊਗੀ ਨਾਲੇ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਮੈਂ ਅੱਗੇ ਵੀ ਇੱਕ ਵਾਅਦਾ ਕੀਤਾ ਸੀਗਾ ਕਿ ਵੀ ਮਹੀਨੇ ਦੇ ਅੰਦਰ ਅੰਦਰ ਜਿਹੜਾ ਇਹ ਕੰਮ ਹੈ ਸੜਕਾਂ ਦਾ ਸ਼ੁਰੂ ਕਰਾਉਣਾ ਇੱਕ ਥਾਂ ਮੈਂ ਅਨਾਉਂਸ ਵੀ ਕੀਤਾ ਸੀ ਉਹ ਟਲਵਾਨ ਡਾਲਾ ਰੂਟ ਦੀ ਗੱਲ ਕਰਦਾ ਸੀ ਮੈਂ ਕਿ ਟਲਵਾਨ ਡਾਲਾ ਰੂਟ ਦਾ ਟੈਂਡਰ ਮਹੀਨੇ ਦੇ ਅੰਦਰ ਲਾਵਾਂਗੇ ਉਹ ਲਾ ਕੇ ਉਹਦਾ ਕੰਸਟਰਕਸ਼ਨ ਕੰਮ ਸ਼ੁਰੂ ਕਰਾ ਕੇ ਤੁਸੀਂ ਦੇਖ ਸਕਦੇ ਤੁਸੀਂ ਆਪ ਵੀ ਮੇਰੇ ਖਲ ਚੈਨਲ ਤੇ ਦਿਖਾਇਆ ਕਿ ਟਲਵਾਨ ਜਿਹੜੀ ਡਾਲਾ ਰੂਟ ਹੈ ਉਹ ਅੰਡਰ ਕੰਸਟਰਕਸ਼ਨ ਹੈ ਉਹ ਵੀ ਬਣਾ ਰਹੇ ਨਡਾਲਾ ਤੋਂ ਸੁਭਾਨਪੁਰ ਵੀ ਨਵੀਂ ਬਣ ਰਹੀ ਹੈ ਨਡਾਲਾ ਤੋਂ ਪਲੱਥ ਵੀ ਨਵੀਂ ਬਣਾ ਰਹੇ ਸਾਰੀਆਂ ਰੂਟਸ ਜਿਹੜੀਆਂ ਕੰਸਟਰਕਟ ਕਰ ਰਹੇ ਇੱਕ ਥੋੜੀ ਜਿਹੀ ਬੇਨਤੀ ਮੈਂ ਤੁਹਾਡੇ ਸਰੋਤਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਜਰੂਰ ਕਰਨਾ ਚਾਹੁੰਦਾ ਕਿ ਥੋੜੇ ਕਾਲੇ ਨਾ ਪੈਣ ਕੀ ਹੁੰਦਾ ਹੈ ਨਾ ਜਿੱਦਾਂ ਹੁਣ ਰਾਹਪੁਰ ਪੀਰਬਖਸ਼ ਰੂਡ ਬਣ ਰਹੀ ਹੈ ਰੂਡ ਕਿਸੇ ਕੋਈ ਡੱਕੀ ਨਹੀਂ ਕਈ ਸਪੈਸੀਫਿਕੇਸ਼ਨਸ ਹੁੰਦੀਆਂ ਜਿਹੜੀਆਂ ਡਿਪਾਰਟਮੈਂਟ ਨੇ ਦੇਖਣੀਆਂ ਹੁੰਦੀਆਂ ਉਹ ਤਾਂ ਹੀ ਪੂਰੀਆਂ ਹੋ ਸਕਦੀਆਂ ਮੌਸਮ ਨੂੰ ਦੇਖ ਕੇ ਜੇ ਅੱਜ ਦੇ ਦਿਨ ਤੁਸੀਂ ਲੁੱਕ ਪਾਣੇ ਠੰਡ ਦੇ ਮੌਸਮ ਦੇ ਵਿੱਚ ਉਹ ਸੜਕ ਟੁੱਟ ਜਾਊਗੀ ਸੋ ਸਾਡਾ ਕੰਮ ਹੈ ਸੜਕ ਕੰਪਲੀਟ ਕਰਕੇ ਦੇਣਾ ਕੰਮ ਪੂਰਾ ਕਰਕੇ ਉਹ ਤਾਂ ਅਸੀਂ ਦਵਾਂਗੇ ਇਹ ਵਾਲਾ ਕੰਮ ਨਾ ਜਿਹੜਾ ਇੰਜੀਨੀਅਰ ਵਾਲਾ ਕੰਮ ਹੈ ਇੰਜੀਨੀਅਰ ਦਾ ਕੰਮ ਇੰਜੀਨੀਅਰ ਤੇ ਰਹਿਣ ਦੇਣਾ ਚਾਹੀਦਾ ਉਹਦੇ ਵਿੱਚ ਜਿਹੜੇ ਸਿਆਸੀ ਬੰਦੇ ਟਿੱਪਣੀਆਂ ਕਰਦੇ ਉਹਦੇ ਤੇ ਨਾ ਜਾ ਕੇ ਕੰਮ ਤੁਹਾਨੂੰ ਪੂਰਾ ਮਿਲੂਗਾ ਗੱਲ ਖਤਮ ਨਾਲੇ ਕੋਈ ਵੀ ਸੜਕ ਕੋਈ ਹੌਣਤਾ ਹੀ ਕਿਸੇ ਚੀਜ਼ ਦੇ ਨਿਕਲ ਵੀ ਆਉਂਦੀ ਹੈ ਤੇ ਉਹਦੇ ਤੇ ਵੀ ਮੈਂ ਇਹ ਤੁਹਾਨੂੰ ਬੇਤੀ ਕਰਦਾ ਕਿ 5 ਸਾਲ ਤੱਕ ਦੀ ਗਾਰੰਟੀ ਹੈ ਹਰ ਸੜਕ ਦੀ ਮੰਨ ਲਓ ਕੋਈ ਟੂ ਅਟਬਾ ਪੈ ਗਿਆ ਮੰਨ ਲਓ ਗਲਤ ਵੀ ਬਣ ਗਈ ਉਹ ਸਾਨੂੰ ਦੁੱਖ ਹੋਣ ਦੀ ਲੋੜ ਨਹੀਂ ਉਹ ਤੇ ਦੁੱਖ ਹੋਊਗਾ ਠੇਕੇਦਾਰ ਨੂੰ ਜਿੰਨੇ ਬਣਾਈ ਕਿਉਂਕਿ ਉਹ ਪੈਸੇ ਦੁਆਰਾ ਲਾਉਣੇ ਪੈਣੇ ਆ ਅੰਡਰ ਕੰਟਰੈਕਟ ਆ ਜੇ ਨਾ ਹੋਇਆ ਤੋਦੀ ਪੇਮੈਂਟ ਨਹੀਂ ਉਹਦੀ ਉਹਨੂੰ ਮਿਲੂਗੀ ਆਪੇ ਫਿਰ ਅੜੀ ਰਹੂਗੀ ਪੇਮੈਂਟ ਸੋ ਇਹ ਚੀਜ਼ ਇਸ ਪੈਟਰਨ ਤੇ ਪਹਿਲੀ ਵਾਰੀ ਦੇਸ਼ ਦੇ ਵਿੱਚ ਜਿਹੜਾ ਆ ਇਹ ਕੰਮ ਹੋ ਰਿਹਾ ਨਹੀਂ ਤਾਂ ਸੜਕਾਂ ਦੀਆਂ ਗਰੰਟੀਆਂ ਵਾਰੰਟੀਆਂ ਕੌਣ ਦਿੰਦੇ ਕਈ ਵਾਰੀ ਤੇ ਅੱਜ ਬਣਾ ਕੇ ਜਾਂਦੇ ਸੀ ਸਵੇਰੇ ਰੁੜੀ ਹੁੰਦੀ ਹੁੰਦੀ ਰੋਡ 5 ਸਾਲ ਤੱਕ ਦੀ ਗਰੰਟੀ ਹਰ ਰੋਡ ਤੇ ਤੇ ਨਾਲੇ ਜਿਹੜੀਆਂ ਰੂਟਸ ਦੀ ਮੈਂ ਹੁਣ ਗੱਲ ਕਰਕੇ ਹਟਿਆ ਤੁਹਾਡੇ ਨਾਲ ਇਹ ਕੋਈ ਇਹ ਨਹੀਂਗਾ ਕਿ ਮੇਰੇ ਸਮੇਂ ਦੀ ਕੋਈ ਟੁੱਟੀ ਜਾ ਕਿੱਦਾਂ ਇਹ 15 15 20 20 ਸਾਲ ਪੁਰਾਣੀਆਂ ਟੁੱਟੀਆਂ ਹੋਈਆਂ ਰੂਟਸ ਆ ਜਿਤੇ ਰੱਜ ਕੇ ਸਿਆਸਤ ਹੁੰ ਕੰਮ ਨਹੀਂ ਕਿਸੇ ਨੇ ਕੀਤਾ ਫੇਸਬੁੱਕ ਤੇ ਵੀ ਬੋਲੇ ਬਹੁਤ ਜਾਣੇ ਪਰ ਕੰਮ ਧਰਾਤਲ ਤੇ ਕਰਾ ਰਹੇ ਆ ਅਸੀਂ ਆਪਣਾ ਕੰਮ ਹੈ ਅਸੀਂ ਕਰਕੇ ਦੇ ਰਹੇ ਜੇ ਲੋਕਾਂ ਨੂੰ ਪਸੰਦ ਆਊਗਾ ਤਾਂ ਵੀ ਉਹ ਲੋਕਾਂ ਦੇ ਸਾਹਮਣੇ ਆ ਮੈਂ ਜੇ ਕੋਈ ਬੰਦਾ ਉਹਦੇ ਤੇ ਕਮੈਂਟ ਕਰਦਾ ਜਾਂ ਕੁਝ ਨੂੰ ਚੰਗਾ ਕਹਿੰਦਾ ਜਾਂ ਮਾੜਾ ਕਹਿੰਦਾ ਉਹਨਾਂ ਫਰਕ ਨਹੀਂ ਪੈਂਦਾ ਜੇ ਲੋਕਾਂ ਨੂੰ ਸਹੂਲਤ ਮਿਲ ਰਹੀ ਹੈ ਲੋਕਾਂ ਨੂੰ ਪਤਾ ਤੇ ਲੋਕਾਂ ਨੇ ਅਖੀਰ ਚ ਜਿਹੜਾ ਆ ਉਹਨੂੰ ਜਿਹੜਾ ਆ ਬਿਲਕੁਲ ਜੈਸਸ ਕਰਕੇ ਦੇਣੀ ਜ਼ੋਰੀ ਕਰਨਾ